ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀ ਵੀਡੀਓ ਦੇ ਵਿੱਚ ਅਸੀਂ ਸਰਦਾਰ ਹਰਭਜਨ ਸਿੰਘ ਹੁੰਦਲ ਜੀ ਦੀ ਰਚਨਾ ਉਮਰਾਂ ਤੋਂ ਲੰਮੀ ਯਾਰਾ ਗੀਤ ਨੂੰ ਪੜ੍ਹ ਚੁੱਕੇ ਹਾਂ। ਇਸ ਵੀਡੀਓ ਦੇ ਵਿੱਚ ਅਸੀਂ ਉਹਨਾਂ ਦੀ ਅਗਲੀ ਰਚਨਾ ਅਧਿਆਪਕ ਦਿਵਸ ਅਧਿਆਪਕ ਦਿਵਸ ਨੂੰ ਪੜ੍ਹਨ ਜਾ ਰਹੇ ਹਾਂ। ਸੋ ਇਸ ਰਚਨਾ ਦਾ ਜਿਹੜਾ ਮੁੱਖ ਵਿਸ਼ਾ ਵਾ, ਉਹ ਕੀ ਹੈ ਕਿ ਸਾਡੇ ਰਾਜਨੀਤਿਕ ਆਗੂ ਜਿਹੜੇ ਨੇ, ਉਹ ਅਧਿਆਪਕ ਦਿਵਸ ਦੇ ਉੱਤੇ ਅਧਿਆਪਕਾਂ ਦੀ ਜੈ ਜੈਕਾਰ ਬੁਲਾਉਂਦੇ ਨੇ ਤੇ ਅਧਿਆਪਕ ਨੂੰ ਕੌਮ ਦਾ ਨੇਤਾ ਦੱਸ ਕੇ ਇੱਕ ਦਿਨ ਦੀ ਦਿਨ ਲਈ ਦੇਸ਼ ਦੀ ਕਿਸਮਤ ਉਹਦੇ ਹੱਥ ਫੜਾਉਂਦੇ ਨੇ। ਪਰ ਪਰ ਅਸਲ ਕੀ ਹੈ? ਦੇਸ਼ ਦੀ ਉਸਾਰੀ ਦੀ ਜ਼ਿੰਮੇਵਾਰੀ ਉਹ ਆਪਣੇ ਹੱਥ ਹੀ ਰੱਖਦੇ ਹਨ, ਕਿਉਂਕਿ ਇਹ ਕੰਮ ਇੱਕ ਸੱਚੇ ਸੁੱਚੇ ਹਿਰਦੇ ਵਾਲਾ ਅਧਿਆਪਕ ਨਹੀਂ, ਸਗੋਂ ਰਾਜਨੀਤਿਕ ਆਗੂ ਹੀ ਕਰ ਸਕਦੇ ਹਨ। ਆਓ ਪੜ੍ਹਦੇ ਹਾਂ ਅਧਿਆਪਕ ਦਿਵਸ ਰਚਨਾ। ਇਹ ਇੱਕ ਵਿਅੰਗਾਤਮਕ ਜਿਹੜੀ ਰਚਨਾ ਵਾ। ਅੱਜ ਦਾ ਦਿਵਸ ਤਾਂ, ਦਿਵਸ ਭਾਵ ਦਿਨ, ਅੱਜ ਦਾ ਦਿਵਸ ਤਾਂ ਤੇਰੇ ਨਾਂ ਨਾਮ ਸਮਰਪਣ ਹੈ। ਕੀ ਕਹਿ ਰਿਹਾ ਕਿ ਅੱਜ ਦਾ ਜਿਹੜਾ ਦਿਨ ਹੈ, ਉਹ ਉਹ ਕਿਹਦੇ ਨਾਮ ਨੂੰ ਸਮਰਪਣ ਕੀਤਾ ਗਿਆ, ਕਿਹਦੇ ਨਾਮ ਨੂੰ ਭੇਂਟ ਕੀਤਾ ਗਿਆ? ਅਧਿਆਪਕ ਦਿਵਸ ਦੇ ਨਾਮ ਤੇ। ਸਭ ਸੰਚਾਰ ਸਾਧਨਾਂ ਰਾਹੀਂ ਕੌਮ ਦੇ ਨੇਤਾ, ਕੀ ਕਿਹਾ ਕਿ ਅਧਿਆਪਕ ਦਿਵਸ ਜਿਹੜਾ ਹੈਗਾ, ਟੀਚਰਸ ਡੇ ਜਿਹਨੂੰ ਅਸੀਂ ਕਹਿੰਦੇ ਆ, ਕਵੀ ਕਹਿੰਦਾ ਕਿ ਉਹ ਰਾਜਨੀਤਿਕ ਆਗੂਆਂ ਦੇ ਵੱਲੋਂ ਅਧਿਆਪਕ ਦੇ ਨਾਂ ਸਮਰਪਣ ਕਰਦੇ ਨੇ। ਕਿਹੜਾ ਦਿਵਸ? ਅਧਿਆਪਕ ਦਿਵਸ। ਸਭ ਸੰਚਾਰ ਸਾਧਨਾਂ ਰਾਹੀਂ ਕੌਮ ਦੇ ਨੇਤਾ ਤੇਰੇ ਨਾਂ ਦੀ ਜੈ ਜੈਕਾਰ ਬੁਲਾਵਣਗੇ। ਭਾਵ ਸੰਚਾਰ ਦੇ ਸਾਧਨ ਜਿਹੜੇ ਕਮਿਊਨੀਕੇਸ਼ਨ ਦੇ ਸਾਧਨ ਨੇ, ਜਿਵੇਂ ਅਖਬਾਰ ਹੋ ਗਿਆ, ਰੇਡੀਓ ਹੋ ਗਿਆ, ਟੈਲੀਵਿਜ਼ਨ ਹੋ ਗਿਆ, ਜਿਵੇਂ ਅੱਜ ਦੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਹੋ ਗਿਆ। ਕਹਿੰਦਾ ਕਿ ਜਿਹੜੇ ਸੰਚਾਰ ਦੇ ਸਾਧਨ ਨੇ, ਜਿਹੜੇ ਜਿਹੜੇ ਇੱਕ ਦੂਜੇ ਨਾਲ ਜੋੜਦੇ ਨੇ, ਉਹਨਾਂ ਸਾਰੇ ਸਾਧਨਾਂ ਦੇ ਰਾਹੀਂ ਕੌਮ ਦੇ ਨੇਤਾ ਜਿਹੜੇ ਆਗੂ ਨੇ, ਉਹ ਕੀ ਕਰਨਗੇ? ਤੇਰੇ ਨਾਂ ਦੀ ਜੈ ਜੈਕਾਰ ਬੁਲਾਵਣਗੇ। ਅਧਿਆਪਕ ਨੂੰ ਕਹਿ ਰਿਹਾ ਕਿ ਤੇਰੇ ਗੁਣ ਜਿਹੜੇ ਆ, ਉਹ ਅਧਿਆਪਕਦਿਵਸ ਵਾਲੇ ਦਿਨ ਗਾਉਣਗੇ। ਇੱਕ ਦਿਨ ਦੇ ਲਈ ਤੇਰੇ ਹੱਥ ਦੇਸ਼ ਦੀ ਕਿਸਮਤ ਇੱਕ ਦਿਨ ਦੇ ਲਈ ਤੇਰੇ ਹੱਥ ਫੜਾਵਣਗੇ। ਹੁਣ ਕੀ ਕਹਿੰਦਾ ਕਿ ਦੇਸ਼ ਦੀ ਕਿਸਮਤ ਜਿਹੜੀ ਹੈ, ਉਹ ਇੱਕ ਦਿਨ ਦੇ ਲਈ ਤੇਰੇ ਹੱਥ ਫੜਾਉਂਦੇ ਹੋਏ ਤੈਨੂੰ ਕੌਮ, ਤੈਨੂੰ ਦੇਸ਼ ਦਾ ਨਿਰਮਾਤਾ ਹੋਣ ਦਾ ਮਾਣ ਜਿਹੜਾ ਹੈਗਾ, ਉਹ ਭੇਂਟ ਕਰਨਗੇ, ਸਮਰਪਿਤ ਕਰਨਗੇ। ਤੇ ਫਿਰ ਤੈਨੂੰ ਉਂਗਲੀ ਲਾ ਕੇ ਸੁਪਨਿਆਂ ਦੇ ਇੱਕ ਪਰੀ ਮਹਿਲ ਵਿੱਚ ਲੈ ਜਾਵਣਗੇ। ਕੀ ਕਹਿੰਦਾ ਕਿ ਤੇਰੇ ਜਿਹੜੇ ਗੁਣ ਨੇ, ਉਹ ਸਾਰੇ ਸੰਚਾਰ ਦੇ ਸਾਧਨਾਂ ਰਾਹੀਂ ਗਾਉਂਦੇ ਹੋਏ, ਤੇਰੀ ਜੈ ਜੈਕਾਰ ਬੁਲਾਉਂਦੇ ਹੋਏ, ਤੈਨੂੰ ਪੁਚਕਾਰ ਕੇ, ਫਿਰ ਤੈਨੂੰ ਉਂਗਲੀ ਲਾ ਕੇ ਪੁਚਕਾਰ ਕੇ ਸੁਪਨਿਆਂ ਦੇ, ਭਾਵ ਲਾਰਿਆਂ ਤੇ ਸੁਪਨਿਆਂ, ਇਕਰਾਰਾਂ ਦੇ ਨਾਲ ਸੁਪਨਿਆਂ ਦੇ ਇੱਕ ਪਰੀ ਦੇਸ਼ ਦੇ ਵਿੱਚ, ਮਹਿਲ ਦੇ ਵਿੱਚ ਤੈਨੂੰ ਲੈ ਜਾਣਗੇ, ਪਰੀ ਮਹਿਲ ਵਿੱਚ ਲੈ ਜਾਣਗੇ ਕਿ ਜਿੱਥੇ ਜਾ ਕੇ ਕੁੱਲ ਕੁੜੱਤਣ ਵਿਸਰ ਜਾਵੇ। ਕੁੱਲ ਕੁੜੱਤਣ ਕਿ ਜਿੱਥੇ ਜਿਹੜੇ ਸਰਕਾਰ ਦੇ ਵਿਰੁੱਧ ਤੇਰੇ ਅੰਦਰ ਜੋ ਕੁੜੱਤਣ ਭਰੀ ਹੋਈ ਆ, ਉਹ ਕੀ ਹੋ ਜਾਵੇ? ਵਿਸਰ ਜਾਵੇ, ਭਾਵ ਭੁੱਲ ਜਾਵੇ। ਤੇ ਧਰਤੀ ਦੀ ਹਰ ਇੱਕ ਚੀਜ਼ ਪਿਆਰੀ ਲੱਗੇ। ਕਿ ਕਿ ਤੈਨੂੰ ਧਰਤੀ ਦੀ ਹਰ ਇੱਕ ਚੀਜ਼ ਜਿਹੜੀ ਆ, ਕੀ ਲੱਗੇ? ਪਿਆਰੀ ਲੱਗੇ। ਫਿਰ ਕੀ ਕਹਿੰਦਾ? ਪਰ ਇਹ ਸੁਪਨੇ ਪਲ ਛਿਣ ਤੋਂ ਵੱਧ ਨਾਲ ਕਦੋਂ ਦੱਸ ਤੁਰਦੇ ਨੇ? ਹੁਣ ਕਹਿੰਦਾ ਕਿ ਜਿਹੜੇ ਸੁਪਨੇ ਨੇ, ਜਿਹੜੇ ਸੁਪਨੇ ਤੈਨੂੰ ਦਿਖਾਉਣਗੇ, ਉਹ ਉਹ ਕਿੰਨੇ ਸਮੇਂ ਲਈ ਹੋਣਗੇ? ਥੋੜ੍ਹੇ ਸਮੇਂ ਲਈ, ਥੋੜ੍ਹੇ ਪਲਾਂ ਲਈ। ਪਰ ਕੀ ਕਹਿੰਦਾ ਕਿ ਤੂੰ ਜਾਣਦਾ ਵਾਂ ਕਿ ਇਹ ਜਿਹੜੇ ਸੁਪ ਇਹ ਜਿਹੜੇ ਸੁਪਨੇ ਨੇ, ਜਿਹੜੇ ਪਲ ਨੇ, ਇਹ ਥੋੜ੍ਹੇ ਸਮੇਂ ਜਿਹੜਾ ਹੈਗਾ ਦੇ ਨਾਲ, ਥੋੜ੍ਹੇ ਜ਼ਿਆਦਾ ਸਮਾਂ ਤੇਰੇ ਨਾਲ ਚੱਲਣਗੇ, ਜ਼ਿਆਦਾ ਸਮਾਂ ਤਾਂ ਜਿਹੜਾ ਹੈਗਾ ਤੇਰੇ ਨਾਲ ਨਹੀਂ ਟਿਕ ਸਕਣਗੇ।
ਸੂਰਜ ਦੀ ਟਿੱਕੀ ਤੋਂ ਪਹਿਲਾਂ ਇਹੋ ਨੇਤਾ ਕੌਮ ਦੀ ਸਿਰਜਣਾ ਦੀ ਇਹ ਵੱਡੀ ਜ਼ਿੰਮੇਵਾਰੀ ਤੇਰੇ ਹੱਥਾਂ ਚੋਂ ਖੋਹ ਕੇ ਆਪਣੇ ਹੱਥ ਸੰਭਾਲਣਗੇ। ਹੁਣ ਕੀ ਕਹਿੰਦਾ? ਜਦੋਂ ਅਗਲਾ ਦਿਨ ਹੋਏਗਾ, ਭਾਵ ਸੂਰਜ ਦੀ ਟਿੱਕੀ, ਅਗਲਾ ਨਵਾਂ ਦਿਨ ਚੜ੍ਹਨ ਤੋਂ ਪਹਿਲਾਂ ਕੀ ਕਰਨਗੇ ਇਹ ਕੌਮ ਦੇ ਨੇਤਾ, ਇਹ ਜਿਹੜੇ ਧਾਰਮਿਕ, ਇਹ ਜਿਹੜੇ ਰਾਜਨੀਤਿਕ, ਸੌਰੀ, ਰਾਜਨੀਤਿਕ ਜਿਹੜੇ ਆਗੂ ਨੇ, ਇਹ ਕੀ ਕਰਨਗੇ? ਇਹ ਸੂਰਜ ਦੀ ਟਿੱਕੀ ਚੜ੍ਹਨ ਤੋਂ ਪਹਿਲਾਂ ਇਹ ਸਾਰੇ ਆਗੂ ਕੌਮ ਦੀ ਸਿਰਜਣਾ ਦੀ ਵੱਡੀ ਜ਼ਿੰਮੇਵਾਰੀ ਤੇਰੇ ਹੱਥੋਂ ਖੋਹ ਕੇ ਆਪਣੇ ਹੱਥ ਵਿੱਚ ਜਿਹੜਾ ਹੈਗਾ ਉਹ ਸੰਭਾਲ ਲੈਣਗੇ। ਕੌਮ ਸਿਰਜਣਾ ਤੇਰੇ ਵਰਗੇ ਸੁੱਚੇ ਹਿਰਦੇ ਦੇ ਮਾਲਕ ਦਾ ਕੰਮ ਨਹੀਂ ਹੈ। ਹੁਣ ਇੱਥੇ ਅਧਿਆਪਕ ਨੂੰ ਕਹਿੰਦਾ ਕਿ ਤੇਰਾ ਹਿਰਦਾ ਜਿਹੜਾ ਹੈਗਾ ਉਹ ਸੁੱਚਾ ਹਿਰਦਾ, ਤੂੰ ਸੁੱਚੇ ਹਿਰਦੇ ਦਾ ਮਾਲਕ ਹੈ, ਇਹ ਇਹ ਤੇਰਾ ਕੰਮ ਨਹੀਂ ਹੈ। ਕੌਮ ਸਿਰਜਣਾ ਤੇਰੇ ਵਰਗੇ ਸੁੱਚੇ ਹਿਰਦੇ ਦੇ ਮਾਲਕ ਦਾ ਕੰਮ ਨਹੀਂ ਹੈ। ਕੀ ਕਹਿੰਦਾ ਕਿ ਕਿ ਇਹ ਕੌਮ ਦੀ ਸਿਰਜਣਾ ਦਾ ਅਸਲ ਕੰਮ ਜਿਹੜਾ ਹੈਗਾ ਉਹ ਕਿਤੇ ਕਿਹਦੇ ਹੱਥ ਰੱਖਦੇ ਆ? ਆਪਣੇ ਹੱਥ ਰੱਖਦੇ ਆ। ਅਸਲ ਦੇ ਵਿੱਚ ਕੌਮ ਦੀ ਸਿਰਜਣਾ ਕਰਨਾ ਤੇਰੇ ਵਰਗੇ ਸੱਚੇ ਸੁੱਚੇ ਹਿਰਦੇ ਵਾਲੇ ਬੰਦੇ ਦਾ ਕੰਮ ਨਹੀਂ ਹੈ, ਆਗੂ ਹੀ ਕਰ ਸਕਦੇ ਨੇ। ਭਾਵ ਆਗੂ ਜਿਹੜੇ ਰਾਜਨੀਤਿਕ ਆਗੂ ਨੇ, ਉਹ ਹੀ ਜਿਹੜੇ ਹੈਗੇ ਨੇ ਉਹ ਕਰ ਸਕਦੇ ਨੇ। ਅੱਜ ਦਾ ਦਿਵਸ ਤਾਂ ਤੇਰੇ ਨਾਮ ਸਮਰਪਣ ਹੈ, ਕਿ ਅੱਜ ਦਾ ਦਿਵਸ ਜਿਹੜਾ ਹੈਗਾ, ਅੱਜ ਦਾ ਦਿਨ ਜਿਹੜਾ ਹੈਗਾ, ਉਹ ਤੇਰੇ ਨਾਮ ਨੂੰ ਜਿਹੜਾ ਹੈਗਾ ਉਹ ਸਮਰਪਣ ਕੀਤਾ ਜਾਂਦਾ। ਤੈਨੂੰ ਕੌਮ ਦਾ ਨਿਰਮਾਤਾ ਜਿਹੜਾ ਹੈਗਾ, ਸਿਰਜਕ ਜਿਹੜਾ ਹੈਗਾ, ਉਹ ਕਿਹਾ ਜਾਂਦਾ ਹੈ।